ਮੋਟਰਸਾਈਕਲ ਨੂੰ ਲਾਏ ਸੀ ਕਈ ਲੋਕ ਲੌਕ, ਪਰ ਚੋ/ਰ ਨੇ ਕਰਤੇ ਸਾਰੇ ਫੇਲ। ਤਰਨਤਾਰਨ ਜ਼ਿਲ੍ਹੇ 'ਚ ਚੋਰੀ ਦੀਆਂ ਵੱਧ ਰਹੀਆਂ ਘਟਨਾਵਾਂ ਵਿੱਚ ਅੱਜ ਇੱਕ ਹੋਰ ਚਿੰਤਾਜਨਕ ਮਾਮਲਾ ਸਾਹਮਣੇ ਆਇਆ ਹੈ। ਭਿੱਖੀਵਿੰਡ ਖੇਮਕਰਨ ਰੋਡ 'ਤੇ ਸਥਿਤ ਸਿਮਰਨ ਹਸਪਤਾਲ ਦੇ ਬਾਹਰ ਲੱਗੀ ਇੱਕ ਬਾਈਕ, ਜਿਸ ਨੂੰ ਕਿ ਕਈ ਤਰ੍ਹਾਂ ਦੇ ਲੌਕ ਲੱਗੇ ਹੋਏ ਸਨ, ਪਰ ਚੋ/ਰ ਨੇ ਉਸ ਨੂੰ ਵੀ ਨਿਸ਼ਾਨਾ ਬਣਾ ਲਿਆ। ਹਸਪਤਾਲ ਆਏ ਮਰੀਜ਼ ਨੇ ਆਪਣੀ ਮੋਟਰਸਾਈਕਲ ਨੂੰ ਹਸਪਤਾਲ ਦੇ ਗੇਟ ਕੋਲ ਖੜ੍ਹਾ ਕੀਤਾ, ਪਰ ਕੁਝ ਸਮੇਂ ਬਾਅਦ ਜਦੋਂ ਬਾਹਰ ਆਇਆ ਤਾਂ ਮੋਟਰਸਾਈਕਲ ਗਾਇਬ ਸੀ। ਹੌਲੀ-ਹੌਲੀ ਸਮਝ ਆਈ ਕਿ ਇਹ ਚੋਰੀ ਹੋ ਚੁੱਕੀ ਹੈ। ਉਧਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਮੋਟਰਸਾਈਕਲ ਨੂੰ ਲੌਕ ਕੀਤਾ ਗਿਆ ਸੀ, ਇੱਕ ਨਹੀਂ ਕਈ ਤਰ੍ਹਾਂ ਦੇ ਲੌਕ ਇਸ ਨੂੰ ਲੱਗੇ ਸੀ, ਫਿਰ ਵੀ ਚੋ/ਰ ਨੇ ਆਪਣੇ ਤਰੀਕਿਆਂ ਨਾਲ ਮੋਟਰਸਾਈਕਲ ਚੋਰੀ ਕਰ ਲਈ। ਕਾਫੀ ਸਮਾਂ ਲੋਕਾਂ ਨਾਲ ਘੁਲਣ ਤੋਂ ਬਾਅਦ ਚੋ/ਰ ਇਸ ਨੂੰ ਲਿਜਾਣ ਵਿੱਚ ਅਤੇ ਲੌਕ ਖੋਲ੍ਹਣ ਵਿੱਚ ਕਾਮਯਾਬ ਹੋ ਗਿਆ। ਬੇਸ਼ੱਕ ਸਿਮਰਨ ਹਸਪਤਾਲ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਚੋ/ਰ ਦੀ ਪਛਾਣ ਕਰਕੇ ਜੇ ਕਿਸੇ ਨੂੰ ਇਸ ਚੋ/ਰ ਬਾਰੇ ਪਤਾ ਹੈ ਤਾਂ ਉਹ ਤੁਰੰਤ ਸਿਮਰਨ ਹਸਪਤਾਲ ਭਿੱਖੀਵਿੰਡ ਵਿਖੇ ਸੰਪਰਕ ਕਰੇ, ਤਾਂ ਜੋ ਚੋਰੀ ਹੋਇਆ ਮੋਟਰਸਾਈਕਲ ਵਾਪਸ ਮਿਲ ਸਕੇ। ਤਾਂ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਕਈ ਲੌਕ ਲੱਗਣ ਦੇ ਬਾਵਜੂਦ ਵੀ ਚੋ/ਰ ਵੱਲੋਂ ਇਸ ਨੂੰ ਚੋਰੀ ਕਰ ਲਿਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਚੋ/ਰ ਲਗਾਤਾਰ ਇਸ ਦੇ ਲੋਕਾਂ ਨਾਲ ਭਿੜ ਰਿਹਾ ਹੈ, ਵੀ ਖੁੱਲ੍ਹਣ ਦਾ ਨਾਮ ਨਹੀਂ ਲੈ ਰਹੇ, ਪਰ ਆਖਰ ਇਸ ਚੋ/ਰ ਵੱਲੋਂ ਇਹਨਾਂ ਨੂੰ ਖੋਲ੍ਹਣ ਵਿੱਚ ਕਾਮਯਾਬੀ ਮਿਲ ਜਾਂਦੀ ਹੈ, ਤਾਂ ਇਹ ਚੋ/ਰ ਮੋਟਰਸਾਈਕਲ ਭਜਾ ਕੇ ਫਰਾਰ ਹੋ ਜਾਂਦਾ ਹੈ। ਤਾਂ ਜੇ ਗੱਲ ਕੀਤੀ ਜਾਵੇ ਲੌਕ ਦੀ, ਤਾਂ ਲੌਕ ਜਿਹੜਾ ਇਹਨਾਂ ਚੋਰਾਂ ਦੇ ਅੱਗੇ ਕੁਛ ਵੀ ਨਹੀਂ।
ਆ ਗਏ ਆ ਕਿ ਨਹੀਂ ਅਜੇ? ਚਾਚੇ ਚਾਚੇ ਨੂੰ ਲਾਇਆ ਨਾਲ। ਉਹਨਾਂ ਗੱਡੀ ਦੇ ਅੱਗੇ ਖਿਲਾਰੇ ਫਿਰ ਉਹ
ਤਾਂ ਹੁਣ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੋ/ਰ ਵੱਲੋਂ ਜਿਹੜੀ ਹੈ ਲਗਾਤਾਰ ਕੋਸ਼ਿਸ਼ ਕਰਨ ਤੋਂ ਬਾਅਦ ਲੌਕ ਤਾਂ ਖੋਲ੍ਹ ਲਏ, ਪਰ ਹੁਣ ਇਸ ਨੂੰ ਮੋਟਰਸਾਈਕਲ ਸਟਾਰਟ ਕਰਨ ਵਿੱਚ ਦਿੱਕਤ ਆ ਰਹੀ ਹੈ।
ਹਸਪਤਾਲ ਵੀ ਖਲੋਏ ਲਾਈ। ਨਹੀਂ ਨਹੀਂ ਨਹੀਂ, ਉਹ ਵੀਡੀਓ ਕੱਢਣ
ਤਾਂ ਕਿਵੇਂ ਤੁਸੀਂ ਦੇਖ ਸਕਦੇ ਹੋ, ਇਹ ਹੱਥ ਪੈਰ ਲਗਾਤਾਰ ਮਾਰ ਰਿਹਾ ਹੈ ਅਤੇ ਲੋਕ ਹੈਂਡਲ ਲੋਕ ਨੂੰ ਇਹ ਕੁਝ ਕਰ ਰਿਹਾ ਹੈ।
ਬਾਹਰ ਬਾਹਰ ਬੂਹੇ ਅੱਗੇ ਲਾਏ ਹੋਈ ਆ, ਉੱਥੋਂ ਲਏ ਫੋਨ।
ਤਸਵੀਰਾਂ ਦੇ ਵਿੱਚ ਸਾਫ਼ ਹੈ ਕਿ ਇਹ ਚੋ/ਰ ਕੋਈ ਕੱਚਾ ਚੋ/ਰ ਨਹੀਂ, ਕਿਉਂਕਿ ਜੇ ਕੋਈ ਕੱਚਾ ਚੋ/ਰ ਹੁੰਦਾ ਤਾਂ ਇਹ ਮੋਟਰਸਾਈਕਲ ਇੱਥੇ ਹੀ ਛੱਡ ਜਾਂਦਾ, ਪਰ ਹੁਣ ਤੁਸੀਂ ਦੇਖੋ ਚੋ/ਰ ਨੂੰ ਕਾਮਯਾਬੀ ਮਿਲ ਗਈ ਅਤੇ ਮੋਟਰਸਾਈਕਲ ਸਟਾਰਟ ਹੋ ਗਿਆ ਅਤੇ ਉਹ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਏਗਾ।
ਚੱਲ ਕੋਈ ਨਹੀਂ ਤੇ ਨਹੀਂ, ਵਿੱਚ ਉਹ ਹੀ ਤਾਂ ਨਹੀਂ ਇਹ ਉਹ ਇੱਥੋਂ ਕਰਨੌਲੀਆਂ ਤੋਂ ਉਹੀ ਆ ਯਾਰ,
ਆ ਤੁਸੀਂ ਦੇਖ ਸਕਦੇ ਹੋ, ਆ ਕਿੱਕ ਮਾਰੀ ਤਾਂ ਹੋ ਗਿਆ ਚੋ/ਰ ਫਰਾਰ ਹੋ ਗਿਆ।
ਉਹ ਉਹ ਓਕੇ ਓਕੇ, ਚਲ ਠੀਕ ਹੈ ਫਿਰ। ਹਾਂ, ਚੰਗਾ, ਵੇਹਣੇ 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 ਅਸੀਂ ਚੰਗਾ।
ਇਹਨੂੰ ਤੁਸੀਂ ਮਗਰ ਲਿਆ।
ਕਰਨੌਲੀਆਂ ਦੱਸਦਾ ਬਾਅਦ 'ਚ।